Punjab GK ਦੀ ਦੂਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਿਛਲੀ ਵੀਡੀਓ ਦੇ ਵਿੱਚ ਇੱਕ ਪ੍ਰਸ਼ਨ ਦੀ ਜਿਹੜਾ ਉੱਤਰ ਸੀ ਉਹ ਮੇਰੇ ਤੋਂ ਗਲਤ ਹੋ ਗਿਆ ਸੀ, ਉਹਦੇ ਲਈ ਮੈਂ ਮਾਫੀ ਚਾਹੁੰਦਾ। ਤੇ ਉਹ ਪ੍ਰਸ਼ਨ ਸੀ, ਪੌਂਗ ਡੈਮ ਕਿਸ ਦਰਿਆ ਉੱਪਰ ਬਣਿਆ ਹੋਇਆ ਹੈ? ਇਸ ਦਾ ਉੱਤਰ ਹੈ ਜੀ ਬਿਆਸ ਦਰਿਆ ਦੇ ਉੱਪਰ। ਵੀਡੀਓ ਦੇ ਵਿੱਚ ਮੈਂ ਕਿਹਾ ਸੀ ਸਤਲੁਜ ਦਰਿਆ। ਪ੍ਰਸ਼ਨ ਨੰਬਰ 31 ਸੀ ਜੀ, 31 ਦਾ ਉੱਤਰ ਜਿਹੜਾ ਆਵੇਗਾ ਸਤਲੁਜ ਨਹੀਂ ਆਵੇਗਾ, ਬਿਆਸ ਆਵੇਗਾ। ਦਿਲਪ੍ਰੀਤ ਬਾਵਾ ਜੀ ਦਾ ਦਿਲ ਤੋਂ ਧੰਨਵਾਦ ਜਿਨ੍ਹਾਂ ਨੇ ਇਹ ਪ੍ਰਸ਼ਨ ਮੇਰੇ ਧਿਆਨ ਵਿੱਚ ਲਿਆਂਦਾ। ਵੈਸੇ ਸਾਰਿਆਂ ਦਾ ਧੰਨਵਾਦ ਜੀ ਤੁਹਾਡਾ। ਹਾਂਜੀ, ਦੋ ਪ੍ਰਸ਼ਨ ਜਿਹੜੇ ਵੀਡੀਓ ਦੇ ਵਿੱਚ ਮਿਸ ਸੀ, 117 ਨੰਬਰ ਪ੍ਰਸ਼ਨ ਤੇ 118 ਨੰਬਰ ਪ੍ਰਸ਼ਨ, ਇਹ ਗਲਤ ਨਹੀਂ ਸੀ, ਇਹ ਮਿਸ ਸੀ, ਇਹ ਰਿਕਾਰਡ ਨਹੀਂ ਹੋਏ ਸਨ। 1762 ਈਸਵੀ ਵਿੱਚ ਵੱਡਾ ਘੱਲੂਘਾਰਾ ਕਿੱਥੇ ਹੋਇਆ ਸੀ? ਇਹ ਹੋਇਆ ਸੀ ਜੀ ਕੁੱਪ ਰੋਹੀੜਾ ਮਲੇਰਕੋਟਲਾ ਦੇ ਵਿੱਚ। 198 ਨੰਬਰ ਪ੍ਰਸ਼ਨ ਸੀ ਜਿਹੜਾ, ਇਹ ਵੀ ਮਿਸ ਸੀ। ਛੋਟਾ ਘੱਲੂਘਾਰਾ ਗੁਰਦਾਸਪੁਰ ਨੇੜੇ ਕਾਨੂੰਵਾਲ ਵਿਖੇ ਕਿਸ ਸਾਲ ਹੋਇਆ ਸੀ? ਇਹ ਹੋਇਆ ਸੀ ਜੀ 1746 ਈਸਵੀ ਦੇ ਵਿੱਚ। ਇਹ ਤਿੰਨ ਪ੍ਰਸ਼ਨ ਸੀ, ਦੋ ਮਿਸ ਸੀ, ਇੱਕ ਪ੍ਰਸ਼ਨ ਦਾ ਉੱਤਰ ਜਿਹੜਾ ਮੇਰੇ ਤੋਂ ਗਲਤ ਲੱਗ ਗਿਆ ਸੀ। ਹਾਂਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ ਜੀ ਆਪਣੇ 200 ਪ੍ਰਸ਼ਨ। 201 ਨੰਬਰ ਪ੍ਰਸ਼ਨ ਹੈ ਜੀ, ਬੰਦਾ ਸਿੰਘ ਬਹਾਦਰ ਦਾ ਜਨਮ ਕਿੱਥੇ ਹੋਇਆ ਸੀ? ਇਹ ਹੋਇਆ ਸੀ ਰਾਜੌਰੀ, ਜ਼ਿਲ੍ਹਾ ਪੁੰਛ, ਜਾਂ ਪੁੰਛ ਵੀ ਕਹਿੰਦੇ ਆ, ਕਸ਼ਮੀਰ ਦੇ ਵਿੱਚ। ਰਾਜੌਰੀ, ਜ਼ਿਲ੍ਹਾ ਪੁੰਛ। ਬੰਦਾ ਸਿੰਘ ਬਹਾਦਰ ਸਮੇਂ ਪੰਜਾਬ ਦਾ ਸ਼ਾਸਕ ਜਾਂ ਗਵਰਨਰ ਕੌਣ ਸੀ? ਇਹ ਸੀ ਜੀ ਅਬਦੁਸ ਸਮਦ ਖਾਨ। 203 ਨੰਬਰ ਪ੍ਰਸ਼ਨ, ਬੰਦਾ ਸਿੰਘ ਬਹਾਦਰ ਨੇ ਆਪਣੀ ਰਾਜਧਾਨੀ ਕਿਸ ਨੂੰ ਬਣਾਇਆ ਸੀ? ਇਹ ਮੁਖਲਿਸਪੁਰ ਨੂੰ ਜੀ। ਮਿਸਲ ਕਾਲ ਸਮੇਂ ਸਿੱਖਾਂ ਦੀ ਸਰਵ ਉੱਚ ਅਦਾਲਤ ਕਿਹੜੀ ਸੀ? ਸਰਬੱਤ ਖਾਲਸਾ। ਆਲਾ ਸਿੰਘ ਦਾ ਸੰਬੰਧ ਕਿਸ ਰਿਆਸਤ ਨਾਲ ਹੈ ਜੀ? ਪਟਿਆਲਾ ਦੇ ਨਾਲ। ਭੰਗੀ ਮਿਸਲ ਦਾ ਖੇਤਰ ਕਿਹੜਾ ਹੁੰਦਾ ਸੀ? ਲਾਹੌਰ ਅਤੇ ਅੰਮ੍ਰਿਤਸਰ। ਕਿਹੜੀ ਮਿਸਲ? ਭੰਗੀ ਮਿਸਲ ਦਾ। ਪੰਜਾਬ ਵਿੱਚ ਕੁੱਲ ਕਿੰਨੀਆਂ ਮਿਸਲਾਂ ਸਨ? 12। ਸੱਦਾ ਸਿੰਘ ਅਤੇ ਕਰਮ ਸਿੰਘ ਦਾ ਸੰਬੰਧ ਕਿਹੜੀ ਮਿਸਲ ਨਾਲ ਆ? ਸ਼ਹੀਦ ਮਿਸਲ ਦੇ ਨਾਲ, ਬਾਬਾ ਦੀਪ ਸਿੰਘ ਵਾਲੀ ਨਾਲ। ਮਹਾਰਾਜਾ ਰਣਜੀਤ ਸਿੰਘ ਦਾ ਜਨਮ ਕਦੋਂ ਹੋਇਆ ਸੀ? 1780 ਈਸਵੀ। ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਦਾ ਕੀ ਨਾਮ ਸੀ? ਮਹਾ ਸਿੰਘ। ਮਾਈ ਸੁੱਖਾਂ ਦਾ ਸਾਹਮਣਾ ਮਹਾਰਾਜਾ ਰਣਜੀਤ ਸਿੰਘ ਨਾਲ ਕਿਹੜੀ ਲੜਾਈ ਵਿੱਚ ਹੋਇਆ ਸੀ? ਇਹ ਹੋਇਆ ਸੀ ਜੀ ਅੰਮ੍ਰਿਤਸਰ ਦੀ ਲੜਾਈ ਦੇ ਵਿੱਚ। ਇੱਥੋਂ ਹੀ ਉਹਨਾਂ ਨੂੰ ਤੋਪ ਮਿਲੀ ਸੀ, ਜਮਜਮਾ ਤੋਪ। ਰਾਮਨਗਰ ਦੀ ਲੜਾਈ ਕਦੋਂ ਹੋਈ ਸੀ ਜੀ? 22 ਨਵੰਬਰ 1848 ਈਸਵੀ। ਬੰਦੂਕਾਂ ਦੀ ਲੜਾਈ ਕਿਹੜੀ ਦੂਜੀ ਐਂਗਲੋ ਸਿੱਖ ਲੜਾਈ ਨੂੰ ਕਿਹਾ ਜਾਂਦਾ ਹੈ? ਇਹ ਕਿਹਾ ਜਾਂਦਾ ਜੀ ਗੁਜਰਾਤ ਦੀ ਲੜਾਈ ਨੂੰ। ਹੋਈ ਕਦੋਂ ਸੀ? 21 ਫਰਵਰੀ 1849। 21 ਫਰਵਰੀ 1849 ਬੰਦੂਕਾਂ ਦੀ ਲੜਾਈ। ਅੰਗਰੇਜ਼ਾਂ ਅਧੀਨ ਪੰਜਾਬ ਵਿੱਚ ਪਹਿਲੀ ਵਾਰ ਕਿਹੜੀ ਪਾਰਟੀ ਦੀ ਸਰਕਾਰ ਬਣੀ ਸੀ? ਇਹ ਬਣੀ ਸੀ ਜੀ ਯੂਨੀਅਨਿਸਟ ਪਾਰਟੀ। ਧਿਆਨ ਰੱਖਿਓ ਜੀ, ਯੂਨੀਅਨਿਸਟ ਪਾਰਟੀ।
ਹਾਂਜੀ, 215 ਨੰਬਰ ਪ੍ਰਸ਼ਨ, ਕੂਕਿਆਂ ਨੂੰ ਤੋਪਾਂ ਨਾਲ ਕਿੱਥੇ ਸ਼ਹੀਦ ਕੀਤਾ ਗਿਆ ਸੀ? ਮਲੇਰਕੋਟਲਾ ਦੇ ਵਿੱਚ। ਪੰਜਾਬ ਵਿੱਚ ਕਿਰਸਾਨੀ ਲਹਿਰ ਦੀ ਅਗਵਾਈ ਕੌਣ ਕਰ ਰਿਹਾ ਸੀ? ਅਜੀਤ ਸਿੰਘ ਅਤੇ ਲਾਲਾ ਲਾਜਪਤ ਰਾਏ। ਪੰਜਾਬ ਵਿੱਚ ਗਦਰ ਪਾਰਟੀ ਦੀ ਅਗਵਾਈ ਕੌਣ ਕਰ ਰਿਹਾ ਸੀ? ਰਾਸ ਬਿਹਾਰੀ ਬੋਸ। ਕਾਮਾਗਾਟਾ ਮਾਰੂ ਦਾ ਦੂਜਾ ਨਾਮ ਕੀ ਸੀ? ਗੁਰੂ ਨਾਨਕ ਜਹਾਜ਼। ਪੰਜਾਬ ਉੱਪਰ ਹਮਲਾ ਕਰਨ ਵਾਲਾ ਆਖਰੀ ਵਿਦੇਸ਼ੀ ਕੌਣ ਸੀ? ਇਹ ਸਨ ਅੰਗਰੇਜ਼। ਭਾਰਤ ਮਾਤਾ ਸੁਸਾਇਟੀ ਦਾ ਸੰਸਥਾਪਕ ਕੌਣ ਸੀ? ਸਰਦਾਰ ਅਜੀਤ ਸਿੰਘ। ਅੰਗਰੇਜ਼ੀ ਰਾਜ ਵਿੱਚ ਪੰਜਾਬ ਨੂੰ ਮਿਲਾਉਣ ਸਮੇਂ ਪੰਜਾਬ ਦਾ ਸ਼ਾਸਕ ਕੌਣ ਸੀ? ਕਿਸ ਤੋਂ ਖੋਹਿਆ ਸੀ ਜੀ? ਮਹਾਰਾਜਾ ਦਲੀਪ ਸਿੰਘ ਤੋਂ। ਨੌਜਵਾਨ ਭਾਰਤ ਸਭਾ ਦੀ ਸਥਾਪਨਾ ਕਦੋਂ ਕੀਤੀ ਗਈ? 1926 ਈਸਵੀ। ਕਿਹੜੀ ਦੀ ਜੀ? ਨੌਜਵਾਨ ਭਾਰਤ ਸਭਾ। ਜਲਿਆਂਵਾਲਾ ਬਾਗ ਦੀ ਘਟਨਾ ਸਮੇਂ ਆਪਣੀ ਸਰ ਦੀ ਉਪਾਧੀ ਕਿਸ ਨੇ ਤਿਆਗੀ ਸੀ? ਰਵਿੰਦਰਨਾਥ ਟੈਗੋਰ ਨੇ। ਪਹਿਲਾਂ ਵੀ ਪ੍ਰਸ਼ਨ ਕੀਤਾ ਹੋਇਆ ਆਪਣਾ ਇਹ। ਕਿਹੜੇ ਕੇਸ ਵਿੱਚ ਭਗਤ ਸਿੰਘ ਅਤੇ ਬਟੁਕੇਸ਼ਵਰ ਦੱਤ ਨੂੰ ਕਾਲੇ ਪਾਣੀ ਦੀ ਸਜ਼ਾ ਹੋਈ ਸੀ? ਅਸੈਂਬਲੀ ਬੰਬ ਕੇਸ ਦੇ ਵਿੱਚ। ਧਿਆਨ ਰੱਖਿਓ ਜੀ, ਦੋ ਪ੍ਰਸ਼ਨ ਇਹ। ਅਸੈਂਬਲੀ ਬੰਬ ਕੇਸ ਵਿੱਚ ਹੋਈ ਸੀ ਕਾਲੇ ਪਾਣੀ ਦੀ ਸਜ਼ਾ। ਅਗਲਾ ਪ੍ਰਸ਼ਨ ਹੈ ਜੀ ਆਪਣਾ, ਕਿਹੜੇ ਕੇਸ ਦੇ ਤਹਿਤ ਭਗਤ ਸਿੰਘ ਅਤੇ ਉਸਦੇ ਸਾਥੀਆਂ ਨੂੰ ਫਾਂਸੀ ਦੀ ਸਜ਼ਾ ਹੋਈ ਸੀ? ਫਾਂਸੀ ਹੋਈ ਸੀ ਜੀ ਲਾਹੌਰ ਸਾਜ਼ਿਸ਼ ਕੇਸ ਦੇ ਅਧੀਨ। ਬੰਬ ਫਟਣ ਨਾਲ ਕਿਹੜਾ ਕ੍ਰਾਂਤੀਕਾਰੀ ਸ਼ਹੀਦ ਹੋਇਆ ਸੀ ਜੀ? ਭਗਵਤੀ ਚਰਨ ਵੋਹਰਾ। ਜੈਤੋ ਦਾ ਮੋਰਚਾ ਕਦੋਂ ਲੱਗਾ? 21 ਫਰਵਰੀ 1924 ਈਸਵੀ। ਰਾਮ ਮੁਹੰਮਦ ਸਿੰਘ ਆਜ਼ਾਦ ਕਿਸ ਦਾ ਦੂਜਾ ਨਾਮ ਸੀ ਜੀ? ਕਿਸ ਕ੍ਰਾਂਤੀਕਾਰੀ ਦਾ ਨਾਮ ਸੀ ਜੀ? ਸਰਦਾਰ ਊਧਮ ਸਿੰਘ ਦਾ। ਪੰਜਾਬ ਵਿੱਚ ਭਾਰਤ ਛੱਡੋ ਅੰਦੋਲਨ ਦਾ ਵਿਰੋਧ ਕਿਸ ਪਾਰਟੀ ਨੇ ਕੀਤਾ? ਯੂਨੀਅਨਿਸਟ ਪਾਰਟੀ ਨੇ। ਪ੍ਰਸ਼ਨ ਨੂੰ ਧਿਆਨ ਨਾਲ ਦੇਖੋ ਜੀ, ਕੀ ਆ ਜੀ? ਭਾਰਤ ਛੱਡੋ ਅੰਦੋਲਨ ਦਾ ਵਿਰੋਧ, ਉਹਦੇ ਹੱਕ ਵਿੱਚ ਨਹੀਂ ਸੀ। ਭਾਰਤ ਛੱਡੋ ਅੰਦੋਲਨ ਦੇ ਹੱਕ ਵਿੱਚ ਨਹੀਂ ਸੀ, ਬਲਕਿ ਉਸ ਦਾ ਵਿਰੋਧ ਕੀਤਾ ਸੀ। ਕਿਹੜੀ ਪਾਰਟੀ ਨੇ? ਯੂਨੀਅਨਿਸਟ। ਪੰਜਾਬੀ ਸੂਬੇ ਦਾ ਗਠਨ ਕਿਸ ਕਮਿਸ਼ਨ ਅਧੀਨ ਕੀਤਾ ਗਿਆ ਸੀ ਜੀ? ਸ਼ਾਹ ਕਮਿਸ਼ਨ ਦੇ ਅਧੀਨ। ਭਾਖੜਾ ਨੰਗਲ ਨਹਿਰ ਨੂੰ ਪਾਣੀ ਕਿਸ ਦਰਿਆ ਤੋਂ ਮਿਲਦਾ ਜੀ? ਸਤਲੁਜ ਤੋਂ। ਅੱਪਰ ਬਾਰੀ ਦੁਆਬ ਨਹਿਰ ਕਿਸ ਨਦੀ ਤੋਂ ਨਿਕਲਦੀ ਹੈ? ਨਹਿਰ ਕਿਹੜੀ ਜੀ? ਅੱਪਰ ਬਾਰੀ ਦੁਆਬ, ਇਹ ਹੈ ਜੀ ਰਾਵੀ ਨਦੀ ਤੋਂ। ਸਰਹੰਦ ਨਹਿਰ ਸਤਲੁਜ ਨਦੀ ਤੋਂ ਕਿੱਥੋਂ ਕੱਢੀ ਗਈ ਜੀ? ਰੋਪੜ ਤੋਂ। ਬਿਸਤ ਦੁਆਬ ਨਹਿਰ ਕਿਸ ਨਦੀ ਵਿੱਚੋਂ ਕੱਢੀ ਗਈ ਜੀ? ਸਤਲੁਜ ਦੇ ਵਿੱਚੋਂ। ਬੀਕਾਨੇਰ ਨਹਿਰ ਪਾਣੀ ਕਿਸ ਨਦੀ ਤੋਂ ਪ੍ਰਾਪਤ ਕਰਦੀ ਹੈ? ਇਹ ਵੀ ਸਤਲੁਜ ਤੋਂ ਪ੍ਰਾਪਤ ਕਰਦੀ ਹੈ ਜੀ, ਹੁਸੈਨੀਵਾਲਾ ਦੇ ਸਥਾਨ ਦੇ ਨੇੜਿਓਂ। ਭਾਰਤ ਦਾ ਲਗਭਗ ਕਿੰਨੇ ਪ੍ਰਤੀਸ਼ਤ ਅਨਾਜ ਪੰਜਾਬ ਪੈਦਾ ਕਰਦਾ ਹੈ? ਲਗਭਗ 16%। ਖੇਤਰਫਲ ਪੱਖੋਂ ਭਾਰਤ ਦਾ ਕਿੰਨੇ ਪ੍ਰਤੀਸ਼ਤ ਪੰਜਾਬ ਦੇ ਅਧੀਨ ਆ? 1.53% ਦੇ ਜੀ। ਖੇਤੀ ਦੇ ਅਧੀਨ ਪੰਜਾਬ ਦਾ ਲਗਭਗ ਕਿੰਨੇ ਪ੍ਰਤੀਸ਼ਤ ਹਿੱਸੇ ਵਿੱਚ ਸਿੰਚਾਈ ਦੀ ਵਿਵਸਥਾ ਹੈ? ਲਗਭਗ 100 ਦੇ ਵਿੱਚ ਹੈ ਜੀ, 99.9% ਆ। ਕਿਤੇ ਕਿਤੇ ਤੁਹਾਨੂੰ ਪੁਰਾਣੀਆਂ ਕਿਤਾਬਾਂ ਦੇ ਵਿੱਚ 97 98% ਵੀ ਲਿਖਿਆ ਮਿਲਦਾ।
ਹਾਂਜੀ, ਚਿੱਟੇ ਸੋਨੇ ਦੇ ਇਲਾਕੇ ਦੇ ਨਾਮ ਨਾਲ ਕਿਸ ਨੂੰ ਜਾਣਿਆ ਜਾਂਦਾ? ਮਾਨਸਾ ਨੂੰ। ਰੇਲ ਕੋਚ ਫੈਕਟਰੀ ਕਿੱਥੇ ਹੈ ਜੀ ਪੰਜਾਬ ਦੇ ਵਿੱਚ? ਕਪੂਰਥਲੇ। ਪੈਪਸੂ ਵਿਧਾਨ ਸਭਾ ਕਿਸ ਨੇ ਭੰਗ ਕੀਤੀ ਸੀ? ਡਾਕਟਰ ਰਜਿੰਦਰ ਪ੍ਰਸਾਦ ਨੇ। ਕਿਹੜੀ ਜੀ? ਪੈਪਸੂ ਦੀ ਵਿਧਾਨ ਸਭਾ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਕਿੱਥੇ ਸਥਿਤ ਹੈ ਜੀ? ਲੁਧਿਆਣਾ। Punjab agriculture university. ਫਲਾਂ ਦੇ ਲਈ ਸੈਂਟਰ ਆਫ ਐਕਸੀਲੈਂਸ ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਹੈ ਜੀ? ਹੁਸ਼ਿਆਰਪੁਰ ਦੇ ਵਿੱਚ। ਪੰਜਾਬ ਵਿੱਚ ਹਰੀ ਕ੍ਰਾਂਤੀ ਕਦੋਂ ਆਈ? 1966-67 ਵਿੱਚ। ਸ਼ਾਮ ਸਿੰਘ ਅਟਾਰੀ ਵਾਲਾ ਕਿਹੜੀ ਲੜਾਈ ਵਿੱਚ ਸ਼ਹੀਦ ਹੋਇਆ ਸੀ ਜੀ? ਸਭਰਾਉਂ ਦੀ ਲੜਾਈ ਦੇ ਵਿੱਚ। ਬੱਦੋਵਾਲ ਦੀ ਲੜਾਈ ਵਿੱਚ ਕੌਣ ਜੇਤੂ ਰਿਹਾ ਸੀ? ਸਿੱਖ। ਬੱਦੋਵਾਲ ਦੀ ਲੜਾਈ ਵਿੱਚ ਸਿੱਖਾਂ ਦੀ ਅਗਵਾਈ ਕੌਣ ਕਰ ਰਿਹਾ ਸੀ? ਇਹ ਕਰ ਰਹੇ ਸਨ ਰਣਜੋਧ ਸਿੰਘ ਮਜੀਠੀਆ। ਪੰਜਾਬ ਵਿੱਚ ਪ੍ਰਸ਼ਾਸਕੀ ਬੋਰਡ ਕਦੋਂ ਭੰਗ ਕੀਤਾ ਗਿਆ ਸੀ, ਜਿਸ ਤੋਂ ਬਾਅਦ ਜੌਨ ਲਾਰੈਂਸ ਨੂੰ ਸਥਾਈ ਪ੍ਰਬੰਧਕ ਅਮਲੇ ਦਾ ਪਹਿਲਾ ਚੀਫ ਕਮਿਸ਼ਨਰ ਨਿਯੁਕਤ ਕੀਤਾ ਗਿਆ ਸੀ ਜੀ? 1853 ਦੇ ਵਿੱਚ। ਪੰਜਾਬ ਵਿੱਚ ਪਹਿਲੀ ਰੇਲਵੇ ਲਾਈਨ 8 ਫਰਵਰੀ 1859 ਈਸਵੀ ਨੂੰ ਅੰਮ੍ਰਿਤਸਰ ਤੋਂ ਕਿੱਥੋਂ ਤੱਕ ਸ਼ੁਰੂ ਕੀਤੀ ਗਈ ਸੀ ਜੀ? ਇਹ ਕੀਤੀ ਗਈ ਸੀ ਮੁਲਤਾਨ ਤੱਕ, ਪਹਿਲੀ ਰੇਲਵੇ ਲਾਈਨ ਪੰਜਾਬ ਦੀ। ਆਜ਼ਾਦੀ ਦੀ ਲਾਟ ਕਿਸ ਨੂੰ ਕਿਹਾ ਜਾਂਦਾ? ਜਲਿਆਂ ਵਾਲੇ ਬਾਗ ਦੇ ਸਾਕੇ ਦੀ ਯਾਦ ਵਿੱਚ ਬਣਾਏ ਗਏ ਸਮਾਰਕ ਨੂੰ। ਜਲਿਆਂਵਾਲਾ ਬਾਗ ਦੇ ਸਾਕੇ ਪੰਜਾਬ ਦਾ ਲੈਫਟੀਨੈਂਟ ਗਵਰਨਰ ਕੌਣ ਸੀ? ਕੌਣ ਸੀ ਜਦੋਂ ਲੈਫਟੀਨੈਂਟ ਗਵਰਨਰ? ਇਹ ਸੀ ਜੀ ਮਾਈਕਲ ਓ ਡਵਾਇਰ। ਹਾਂਜੀ, ਅਗਲਾ ਪ੍ਰਸ਼ਨ, ਦੇਵ ਸਮਾਜ ਦੀ ਸਥਾਪਨਾ ਕਿਹਨੇ ਕੀਤੀ ਜੀ? ਸ਼ਿਵ ਨਾਰਾਇਣ ਅਗਨੀਹੋਤਰੀ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਾਨੂੰਨੀ ਮਾਨਤਾ ਮਿਲਣ ਤੋਂ ਬਾਅਦ ਪਹਿਲਾ ਪ੍ਰਧਾਨ ਕੌਣ ਬਣਿਆ ਸੀ? ਕਾਨੂੰਨੀ ਮਾਨਤਾ ਮਿਲਣ ਤੋਂ ਬਾਅਦ ਉਹ ਬਣੇ ਸੀ ਬਾਬਾ ਖੜਕ ਸਿੰਘ। ਪੰਜਾਬ ਰਿਆਸਤ ਪਰਜਾ ਮੰਡਲ ਦਾ ਪ੍ਰਧਾਨ ਕੌਣ ਸੀ? ਸੇਵਾ ਸਿੰਘ ਠੀਕਰੀਵਾਲਾ। ਪੈਪਸੂ ਵਿਧਾਨ ਸਭਾ ਵਿੱਚ ਕਿੰਨੇ ਮੈਂਬਰ ਸਨ? ਇਹਦੇ ਵਿੱਚ ਸਨ ਜੀ 60। ਰਾਜੀਵ ਲੌਂਗੋਵਾਲ ਸਮਝੌਤਾ ਕਦੋਂ ਹੋਇਆ ਸੀ? 24 ਜੁਲਾਈ 1985 ਈਸਵੀ, ਰਾਜੀਵ ਲੌਂਗੋਵਾਲ ਸਮਝੌਤਾ। ਊਧਮ ਸਿੰਘ ਜੀ ਦਾ ਅਸਲ ਨਾਮ ਕੀ ਸੀ ਜੀ? ਸ਼ੇਰ ਸਿੰਘ। ਦਸੌਂਧਾ ਸਿੰਘ ਦਾ ਸੰਬੰਧ ਕਿਹੜੀ ਮਿਸਲ ਨਾਲ ਆ? ਇਹ ਹੈ ਜੀ ਨਿਸ਼ਾਨ ਵਾਲੀਆ ਮਿਸਲ ਦੇ ਨਾਲ। ਮਹਾਰਾਜਾ ਰਣਜੀਤ ਸਿੰਘ ਨੇ 1808 ਈਸਵੀ ਵਿੱਚ ਸਿਆਲਕੋਟ ਕਿਸ ਕੋਲੋਂ ਜਿੱਤਿਆ ਸੀ? ਇਹ ਜਿੱਤਿਆ ਸੀ ਜੀ ਜੀਵਨ ਸਿੰਘ ਦੇ ਕੋਲੋਂ। ਅਹਿਮਦ ਖਾਂ ਕੋਲੋਂ ਮਹਾਰਾਜਾ ਰਣਜੀਤ ਸਿੰਘ ਨੇ ਝੰਗ ਕਦੋਂ ਜਿੱਤਿਆ? 1807 ਈਸਵੀ। ਮਹਾਰਾਜਾ ਰਣਜੀਤ ਸਿੰਘ ਨੂੰ ਕੋਹੇਨੂਰ ਹੀਰਾ ਕਿਸ ਕੋਲੋਂ ਮਿਲਿਆ ਸੀ ਜੀ? ਵਫਾ ਬੇਗਮ ਦੇ ਕੋਲੋਂ। ਵਫਾ ਬੇਗਮ ਕੌਣ ਸੀ? ਸ਼ਾਹ ਸ਼ੁਜਾ ਦੀ ਪਤਨੀ। ਕਿਹੜੇ ਪੰਜ ਸਿੱਖਾਂ ਦੀ ਬੰਦਾ ਸਿੰਘ ਬਹਾਦਰ ਨਾਲ ਸਲਾਹ ਮਸ਼ਵਰੇ ਲਈ ਕਮੇਟੀ ਬਣਾਈ ਸੀ? ਵਿਨੋਦ ਸਿੰਘ, ਕਾਹਨ ਸਿੰਘ, ਬਾਜ ਸਿੰਘ, ਦਇਆ ਸਿੰਘ ਅਤੇ ਰਾਮ ਸਿੰਘ। ਗੁਰੂ ਸਾਹਿਬ ਨੇ ਜਿਹੜੇ ਸਿੱਖ ਭੇਜੇ ਸੀ ਪੰਜ, ਉਹ ਇਹ ਸਨ।
ਬੰਦਾ ਸਿੰਘ ਬਹਾਦਰ ਨੂੰ ਪੰਜ ਤੀਰ ਤੇ ਪੰਜ ਸਿੱਖ ਦੇ ਕੇ ਭੇਜਿਆ ਸੀ, ਉਹ ਇਹ ਪੰਜ ਸਿੱਖ ਸਨ। ਸਿੱਖਾਂ ਨੂੰ ਬੁੱਢਾ ਦਲ ਤੇ ਤਰੁਣਾ ਦਲ ਵਿੱਚ ਕਿਹਨੇ ਵੰਡਿਆ ਸੀ ਜੀ? ਨਵਾਬ ਕਪੂਰ ਸਿੰਘ ਨੇ। ਬੰਦਾ ਸਿੰਘ ਬਹਾਦਰ ਨੇ ਆਪਣੀ ਰਾਜਧਾਨੀ ਮੁਖਲਿਸਪੁਰ ਕਿਲੇ ਨੂੰ ਬਣਾਇਆ ਸੀ। ਪਹਿਲਾਂ ਪੜ੍ਹੇ ਆਪਾਂ ਵੀ ਇਹ। ਇਸ ਦਾ ਨਾਮ ਕੀ ਸੀ ਜੀ? ਲੋਹਗੜ੍ਹ। ਬੰਦਾ ਸਿੰਘ ਬਹਾਦਰ ਦੇ ਸ਼ਾਸਨ ਵਿੱਚ ਸ਼ਾਸਕੀ ਕੰਮਕਾਜ ਲਈ ਕਿਹੜੀ ਭਾਸ਼ਾ ਦੀ ਵਰਤੋਂ ਕੀਤੀ ਜਾਂਦੀ ਸੀ? ਫਾਰਸੀ ਭਾਸ਼ਾ ਦੀ। ਜਦੋਂ ਅਸੈਂਬਲੀ ਵਿੱਚ ਬੰਬ ਸੁੱਟਿਆ ਗਿਆ ਤਾਂ ਉਦੋਂ ਭਗਤ ਸਿੰਘ ਨਾਲ ਕੌਣ ਸੀ? ਬਟੁਕੇਸ਼ਵਰ ਦੱਤ। ਭਗਤ ਸਿੰਘ ਦੇ ਲੇਖ ਅਛੂਤ ਕਾ ਸਵਾਲ ਅਤੇ ਸੰਪਰਦਾਇਕ ਦੰਗੇ ਔਰ ਉਨਕਾ ਇਲਾਜ ਕਿਸ ਪੰਜਾਬੀ ਪੱਤਰਿਕਾ ਵਿੱਚ ਪ੍ਰਕਾਸ਼ਿਤ ਹੋਏ? ਇਹ ਹੋਏ ਸੀ ਕੀਰਤੀ ਪੱਤਰਿਕਾ ਦੇ ਵਿੱਚ। ਕਰਤਾਰ ਸਿੰਘ ਸਰਾਭਾ ਦਾ ਜਨਮ ਕਦੋਂ ਹੋਇਆ ਜੀ? 1896 ਈਸਵੀ। ਸ਼ਹੀਦ ਕਰਤਾਰ ਸਿੰਘ ਸਰਾਭਾ ਨਾਲ ਗਦਰ ਪਾਰਟੀ ਦੇ ਹੋਰ ਕਿੰਨੇ ਮੈਂਬਰਾਂ ਨੂੰ ਫਾਂਸੀ ਦਿੱਤੀ ਗਈ? 6 ਮੈਂਬਰਾਂ ਨੂੰ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਉਸ ਦਾ ਉੱਤਰਾਧਿਕਾਰੀ ਕੌਣ ਸੀ? ਖੜਕ ਸਿੰਘ। ਦਲੀਪ ਸਿੰਘ ਪੰਜਾਬ ਦਾ ਆਖਰੀ ਸਿੱਖ ਰਾਜਾ ਸੀ। ਉਹ ਕਿਸ ਦਾ ਉੱਤਰਾਧਿਕਾਰੀ ਸੀ? ਇਹ ਸੀ ਜੀ ਸ਼ੇਰ ਸਿੰਘ ਦਾ। ਭਾਵ ਦਲੀਪ ਸਿੰਘ ਨੂੰ ਸ਼ੇਰ ਸਿੰਘ ਦੇ ਮਰਨ ਤੋਂ ਬਾਅਦ ਗੱਦੀ ਮਿਲੀ ਸੀ। ਰਾਮਨਗਰ ਦੀ ਲੜਾਈ ਵਿੱਚ ਸਿੱਖਾਂ ਦੀ ਅਗਵਾਈ ਕਿਹਨੇ ਕੀਤੀ ਸੀ ਜੀ? ਸ਼ੇਰ ਸਿੰਘ ਅਟਾਰੀ ਵਾਲਾ ਨੇ। ਦੂਜਾ ਐਂਗਲੋ ਸਿੱਖ ਯੁੱਧ ਦੇ ਵਿੱਚ ਸੀ ਰਾਮਨਗਰ ਦੀ ਲੜਾਈ। ਦੂਸਰੇ ਐਂਗਲੋ ਸਿੱਖ ਯੁੱਧ ਦੀ ਕਿਹੜੀ ਲੜਾਈ ਨੂੰ ਫੈਸਲਾ ਕੁੰਨ ਕਿਹਾ ਜਾਂਦਾ? ਇਹ ਹੈ ਜੀ ਗੁਜਰਾਤ ਦੀ ਲੜਾਈ, ਜਿਸ ਨੂੰ ਆਪਾਂ ਪਹਿਲਾਂ ਪੜ੍ਹ ਚੁੱਕੇ ਹਾਂ, ਬੰਦੂਕਾਂ ਦੀ ਲੜਾਈ ਨੂੰ। ਪੈਪਸੂ ਰਾਜ ਦੀਆਂ 8 ਰਿਆਸਤਾਂ ਵਿੱਚੋਂ ਸਭ ਤੋਂ ਪ੍ਰਾਚੀਨ ਰਾਜ ਕਿਹੜਾ ਸੀ? ਇਹ ਮੰਨਿਆ ਗਿਆ ਜੀ ਨਾਲਾਗੜ੍ਹ ਨੂੰ, ਜਿਹੜਾ ਕਿ ਮੰਨਿਆ ਜਾਂਦਾ 1100 ਈਸਵੀ ਵਿੱਚ ਹੋਂਦ ਵਿੱਚ ਆਇਆ ਸੀ। ਘਣਤਾ ਅਨੁਸਾਰ ਵਣ ਖੇਤਰ ਅਧੀਨ ਪੰਜਾਬ ਦਾ ਕਿਹੜਾ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਬਾਅਦ ਦੂਜੇ ਨੰਬਰ ਤੇ ਹੈ? ਪ੍ਰਸ਼ਨ ਤੋਂ ਇੱਕ ਗੱਲ ਸਮਝੋ, ਪਹਿਲੇ ਨੰਬਰ ਤੇ ਕਿਹੜਾ ਜ਼ਿਲ੍ਹਾ? ਹੁਸ਼ਿਆਰਪੁਰ। ਦੱਸਣਾ ਕਿਹੜਾ ਜੀ ਆਪਾਂ ਦੂਜੇ ਨੰਬਰ ਦਾ, ਉਹ ਕਿਹੜਾ ਜੀ? ਰੋਪੜ, ਜਿਹਨੂੰ ਆਪਾਂ ਕਹਿੰਦੇ ਆ ਰੂਪਨਗਰ। ਉੱਤਰੀ ਭਾਰਤ ਦੀ ਸਭ ਤੋਂ ਵੱਡੀ ਤਰ ਭੂਮੀ, ਵੈਟਲੈਂਡ ਕਹਿੰਦੇ ਜਿਹਨੂੰ ਆਪਾਂ, ਕਿਹੜੀ ਹੈ ਜੀ ਉਹ? ਹਰੀਕੇ, ਤਰਨਤਾਰਨ ਦੇ ਵਿੱਚ। ਕਿੱਥੋਂ ਦੀ? ਉੱਤਰੀ ਭਾਰਤ ਦੀ। ਪੰਜਾਬ ਵਿੱਚ ਕਿੰਨੇ ਰਾਮਸਰ ਸਥਲ ਹਨ ਜੀ? 6 ਰਾਮਸਰ ਸਾਈਟਾਂ ਨੇ ਆਪਣੇ। ਕੇਸ਼ੋਪੁਰ ਮਿਆਣੀ ਇੱਕ ਕੁਦਰਤੀ ਰਾਮਸਰ ਸਥਲ ਹੈ। ਇਹ ਕਿਹੜੇ ਜ਼ਿਲ੍ਹੇ ਵਿੱਚ ਹੈ ਜੀ? ਗੁਰਦਾਸਪੁਰ ਦੇ ਵਿੱਚ। ਕਪੂਰਥਲਾ ਜ਼ਿਲ੍ਹਾ ਪੰਜਾਬ ਦੇ ਕਿਸ ਖੇਤਰ ਦਾ ਹਿੱਸਾ ਹੈ? ਇਹ ਹੈ ਜੀ ਦੁਆਬੇ ਦਾ। ਮਾਲਵਾ ਖੇਤਰ ਵਿੱਚ ਕਿੰਨੇ ਜ਼ਿਲ੍ਹੇ ਆਉਂਦੇ ਨੇ ਜੀ? 15 ਜ਼ਿਲ੍ਹੇ। ਮਾਝੇ ਖੇਤਰ ਵਿੱਚ ਕਿੰਨੇ ਜ਼ਿਲ੍ਹੇ ਆਉਂਦੇ ਨੇ? 4 ਜ਼ਿਲ੍ਹੇ। ਚਿਨਾਬ ਅਤੇ ਜੇਹਲਮ ਦਰਿਆਵਾਂ ਵਿਚਕਾਰ ਦੇ ਦੁਆਬ ਨੂੰ ਕੀ ਕਿਹਾ ਜਾਂਦਾ? ਇਹਨੂੰ ਕਿਹਾ ਜਾਂਦਾ ਜੀ ਚੱਜ। ਚਿਨਾਬ ਦਾ ਚੱਚਾ ਲੈ ਲਿਆ ਤੇ ਜੇਹਲਮ ਦਾ ਜੱਜਾ, ਚੱਜ। ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ ਅਤੇ ਤਰਨਤਾਰਨ ਕਿਹੜੇ ਖੇਤਰ 'ਚ ਆਉਂਦੇ ਨੇ ਜੀ? ਮਾਝੇ ਦੇ ਵਿੱਚ।
ਚੰਬਾ ਬਾਰਡਰ ਦੇ ਪਿੰਡ ਚੌਦ ਤੋਂ ਕਿਹੜੀ ਨਦੀ ਪੰਜਾਬ ਵਿੱਚ ਦਾਖਲ ਹੁੰਦੀ ਹੈ? ਇਹ ਹੁੰਦੀ ਹੈ ਜੀ ਰਾਵੀ ਨਦੀ। ਕਿੱਥੋਂ? ਚੰਬਾ ਬਾਰਡਰ ਦੇ ਨੇੜਿਓਂ। ਪੰਜਾਬ ਦਾ ਭੂਗੋਲਿਕ ਖੇਤਰ ਕਿੰਨਾ? 50,362। ਖੇਤਰਫਲ ਪੱਖੋਂ ਸਭ ਤੋਂ ਛੋਟਾ ਜ਼ਿਲ੍ਹਾ ਕਿਹੜਾ ਹੈ ਜੀ? ਅਜੋਕੇ ਸਮੇਂ ਵਿੱਚ ਮਲੇਰਕੋਟਲਾ, ਅੱਜ ਦੇ ਸਮੇਂ 'ਚ। ਇੱਕ ਸਟੇਸ਼ਨ ਤੋਂ ਚੱਲਣ ਵਾਲੀਆਂ ਰੇਲ ਗੱਡੀਆਂ ਦੀ ਗਿਣਤੀ ਦੇ ਮਾਮਲੇ ਵਿੱਚ ਕਿਹੜਾ ਰੇਲਵੇ ਸਟੇਸ਼ਨ ਸਭ ਤੋਂ ਪਹਿਲੇ ਨੰਬਰ ਤੇ ਹੈ? ਇੱਕ ਸਟੇਸ਼ਨ ਤੋਂ ਚੱਲਣ ਵਾਲੀਆਂ, ਲੰਘਣ ਵਾਲੀਆਂ ਦੀ ਗੱਲ ਨਹੀਂ, ਚੱਲਣ ਵਾਲੀਆਂ, ਜਿੱਥੋਂ ਸ਼ੁਰੂ ਹੋ ਕੇ ਕਿਸੇ ਦੂਜੇ ਸਟੇਸ਼ਨ ਤੱਕ ਜਾਂਦੀਆਂ ਨੇ, ਉਹ ਹੈ ਜੀ ਅੰਮ੍ਰਿਤਸਰ। ਜਿਵੇਂ ਅੰਮ੍ਰਿਤਸਰ ਤੋਂ ਦਿੱਲੀ, ਅੰਬਾਲਾ, ਹੋਰ ਕਈ ਸਥਾਨਾਂ ਤੇ। ਹਾਂਜੀ, 291 ਨੰਬਰ ਪ੍ਰਸ਼ਨ, ਰੇਲਵੇ ਜੰਕਸ਼ਨ ਸਭ ਏਸ਼ੀਆ ਦਾ ਸਭ ਤੋਂ ਵੱਡਾ ਕਿੱਥੇ ਹੈ ਜੀ? ਬਠਿੰਡਾ। ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਕਿੱਥੇ ਆ? ਖੰਨਾ। ਪੰਜਾਬ ਦਾ ਵਿਥਕਾਰ ਲੈਟੀਟਿਊਡ ਕਿੰਨਾ ਜੀ? 29 ਡਿਗਰੀ 30 ਉੱਤਰ ਤੋਂ 32 ਡਿਗਰੀ 32 ਉੱਤਰ ਤੱਕ ਆ ਜੀ। ਇਹ ਫਿਗਰ ਤੁਹਾਨੂੰ ਯਾਦ ਕਰਨੀ ਪੈਣੀ ਆ। ਪੰਜਾਬ ਦਾ ਲੰਬਦਰ ਕੀ ਹੈ ਜੀ? 73 ਡਿਗਰੀ 55 ਪੂਰਬ ਤੋਂ 76 ਡਿਗਰੀ 50 ਪੂਰਬ। ਸਤਲੁਜ ਨਦੀ ਦੇ ਕੰਢੇ, ਸਤਲੁਜ ਨਦੀ ਦੇ ਦੱਖਣੀ ਕੰਢੇ ਉੱਪਰ ਕਿਹੜਾ ਖੇਤਰ ਸਥਿਤ ਹੈ? ਦੇਖੋ ਜੀ, ਆਪ ਮੰਨ ਲਓ ਇਹ ਸਤਲੁਜ ਆ, ਇਹਦਾ ਆ ਉੱਪਰਲਾ ਆ ਗਿਆ ਨਾਰਥ ਪਾਸਾ, ਉੱਤਰੀ ਪਾਸਾ, ਹੇਠ ਆ ਗਿਆ ਦੱਖਣੀ ਪਾਸਾ। ਦੱਖਣੀ ਪਾਸੇ ਕਿਹੜਾ ਜੀ? ਇਸ ਨੂੰ ਆਪਾਂ ਕਹਾਂਗੇ ਮਾਲਵਾ। ਬਿਆਸ ਅਤੇ ਸਤਲੁਜ ਦੇ ਵਿਚਕਾਰ ਕਿਹੜਾ ਖੇਤਰ ਹੈ ਜੀ? ਦੁਆਬਾ। ਰਾਵੀ ਅਤੇ ਬਿਆਸ ਦੇ ਵਿਚਕਾਰ ਦਾ ਖੇਤਰ ਕਿਹੜਾ? ਮਾਝਾ। ਇਹ ਯਾਦ ਕਰਨ ਵਾਲੀਆਂ ਚੀਜ਼ਾਂ ਹੈ ਨਹੀਂ ਵੈਸੇ, ਥੋੜਾ ਜਿਹਾ ਤੁਸੀਂ ਮੈਪ ਨੂੰ ਧਿਆਨ ਨਾਲ ਦੇਖਿਆ ਹੋਊ ਤਾਂ ਤੁਹਾਨੂੰ ਆਪੇ ਪਤਾ ਲੱਗ ਜੂ। ਉੱਪਰ ਰਾਵੀ ਨਦੀ ਹੈ ਜੀ, ਹੇਠ ਹੈਗੀ ਹੈ ਬਿਆਸ, ਦੋਨਾਂ ਦੇ ਵਿਚਕਾਰਲਾ ਖੇਤਰ ਕਿਹੜਾ ਹੈ? ਅੰਮ੍ਰਿਤਸਰ, ਗੁਰਦਾਸਪੁਰ, ਇਹ ਸਾਰਾ ਮਾਝਾ ਇਲਾਕਾ ਜੀ। ਪੰਜਾਬ ਦੀ ਰੀੜ੍ਹ ਦੀ ਹੱਡੀ ਕਿਹੜੀ ਨਦੀ ਨੂੰ ਕਿਹਾ ਜਾਂਦਾ ਜੀ? ਸਤਲੁਜ ਨੂੰ। ਸਤਲੁਜ ਨਦੀ ਦਾ ਉਦਗਮ ਸਥਲ ਕਿਹੜਾ ਜੀ? ਰਾਖਸ਼ ਤਾਲ ਝੀਲ ਮਾਨਸਰੋਵਰ ਦੇ ਨੇੜੇ। 300 ਨੰਬਰ ਪ੍ਰਸ਼ਨ ਹੈ ਜੀ ਆਪਣਾ। ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ ਕਿੱਥੇ ਜੀ? ਹੁਸ਼ਿਆਰਪੁਰ ਦੇ ਵਿੱਚ। ਮਹਾਰਾਜਾ ਰਣਜੀਤ ਸਿੰਘ ਟੈਕਨੀਕਲ ਯੂਨੀਵਰਸਿਟੀ ਕਿੱਥੇ ਆ? ਬਠਿੰਡਾ ਦੇ ਵਿੱਚ। National Institute of Pharmaceutical Education and Research NIPER, ਇਹ ਕਿੱਥੇ ਹੈ ਜੀ? ਮੋਹਾਲੀ, SAS ਨਗਰ। ਪੰਜਾਬ ਦੇ ਪੱਛਮ ਵਿੱਚ ਕਿਸ ਦੀ ਹੱਦ ਲੱਗਦੀ ਆ? ਪੱਛਮ ਵਿੱਚ ਲੱਗਦੀ ਹੈ ਜੀ ਪਾਕਿਸਤਾਨ ਦੀ। ਪੰਜਾਬ ਦੇ ਦੱਖਣ ਵਿੱਚ ਰਾਜਸਥਾਨ ਦੇ ਨਾਲ ਹੋਰ ਕਿਹੜੇ ਰਾਜ ਦੀ ਹੱਦ ਲੱਗਦੀ ਹੈ? ਇੱਕ ਤਾਂ ਰਾਜਸਥਾਨ ਦੀ ਲੱਗੀ, ਦੂਜਾ ਕਿਹੜਾ ਜੀ? ਹਰਿਆਣਾ। ਦੋਨਾਂ ਦੀ ਲੱਗਦੀ ਜੀ ਦੱਖਣ ਦੇ ਵਿੱਚ।
ਹਾਂਜੀ, ਅਗਲਾ ਪ੍ਰਸ਼ਨ 305 ਨੰਬਰ ਪ੍ਰਸ਼ਨ ਹੈ ਜੀ ਆਪਣਾ। ਪੰਜਾਬ ਦਾ ਆਕਾਰ ਕਿਸ ਪ੍ਰਕਾਰ ਦਾ ਜੀ? ਇਹ ਤਿਕੋਣਾ, ਜਿਵੇਂ ਆਪਾਂ ਇੱਕ ਟ੍ਰਾਇੰਗਲ ਬਣਾਉਂਦੇ, ਤਿਕੋਣ ਦੇ ਵਰਗਾ ਪੰਜਾਬ ਦਾ ਆਕਾਰ ਆ। ਪੰਜਾਬ ਦਾ ਉੱਤਰੀ ਸਿਖਰ ਜ਼ਿਲ੍ਹਾ ਪਠਾਨਕੋਟ ਦੇ ਕਿਸ ਬਲਾਕ ਵਿੱਚ ਪੈਂਦਾ ਹੈ? ਇਹ ਪੈਂਦਾ ਹੈ ਜੀ ਧਾਰ ਕਲਾਂ ਦੇ ਵਿੱਚ। ਸ਼ਿਵਾਲਿਕ ਦੀਆਂ ਪਹਾੜੀਆਂ ਦਾ ਖੇਤਰ ਪੰਜਾਬ ਦੇ ਕਿਸ ਹਿੱਸੇ ਵਿੱਚ ਹੈ? ਪੰਜਾਬ ਦੇ ਉੱਤਰ ਪੂਰਬੀ ਸਿਰੇ ਤੇ ਜੀ। ਸ਼ਿਵਾਲਿਕ ਦੀਆਂ ਪਹਾੜੀਆਂ ਉੱਤਰੀ ਪੂਰਬੀ ਕਿਲੇ 'ਚ। ਪੈਂਟਾਪੋਟਾਮੀਆ ਦਾ ਕੀ ਅਰਥ ਹੈ? ਯੂਨਾਨੀ ਭਾਸ਼ਾ ਵਿੱਚ ਇਸ ਦਾ ਅਰਥ ਹੈ ਜੀ ਪੰਜ ਦਰਿਆਵਾਂ ਦਾ ਦੇਸ਼। ਪੈਂਟਾਪੋਟਾਮੀਆ ਕਿਹੜੀ ਭਾਸ਼ਾ ਦਾ ਸ਼ਬਦ ਆ? ਯੂਨਾਨੀ ਭਾਸ਼ਾ ਦਾ। ਬਿਆਸ ਦਰਿਆ ਪੰਜਾਬ ਵਿੱਚ ਕਿੱਥੋਂ ਦੀ ਦਾਖਲ ਹੁੰਦਾ ਹੈ? ਇਹ ਹੁੰਦਾ ਜੀ ਤਲਵਾੜਾ ਨੇੜੇ, ਜ਼ਿਲ੍ਹਾ ਹੁਸ਼ਿਆਰਪੁਰ। ਬਿਆਸ ਦਰਿਆ ਦੀਆਂ ਖੱਬੇ ਹੱਥ ਦੀਆਂ ਸ਼ਾਖਾਵਾਂ ਕਿਹੜੀਆਂ ਹਨ? ਖੱਬੇ ਹੱਥ ਤੋਂ ਭਾਵ ਜਿੱਧਰ ਨੂੰ ਦਰਿਆ ਜਾਂਦਾ ਉਹ ਪਾਸੇ ਨੂੰ ਮੂੰਹ ਕਰਕੇ ਖੜ੍ਹ ਜਾਓ ਤੇ ਉਹਦਾ ਖੱਬਾ ਪਾਸਾ ਲੈ ਲਓ। ਮੰਨ ਲਓ ਇਹ ਜਾ ਰਿਹਾ ਇਸ ਪ੍ਰਕਾਰ ਨੂੰ, ਤੇ ਇਹਦਾ ਖੱਬਾ ਪਾਸਾ ਕਿਹੜਾ ਆ ਜਾਏਗਾ? ਇਹ ਆ ਜਾਏਗਾ ਉੱਪਰਲਾ ਸੱਜਾ ਤੇ ਹੇਠਲਾ ਆ ਜਾਏਗਾ। ਇਹ ਜਾ ਰਿਹਾ ਮੰਨ ਲਓ ਇੱਧਰ ਨੂੰ ਦਰਿਆ ਆਪਣਾ ਤੀਰ ਦੇ ਨਿਸ਼ਾਨ ਵਾਲੇ ਪਾਸੇ ਨੂੰ, ਇਹ ਆ ਗਿਆ ਖੱਬਾ ਪਾਸਾ। ਇਹਦੀ ਗੱਲ ਕਰਦੇ ਹਾਂ। ਇੱਥੇ ਨੇ ਪਾਰਵਤੀ ਤੇ ਸੁਕੇਤਰੀ ਸ਼ਾਖਾਵਾਂ ਨੇ ਜੀ ਬਿਆਸ ਦਰਿਆ ਦੀਆਂ। ਬਿਆਸ ਦਰਿਆ ਦੀਆਂ ਸੱਜੇ ਹੱਥ ਦੀਆਂ ਸ਼ਾਖਾਵਾਂ ਕਿਹੜੀਆਂ ਹਨ? ਹੁਣ ਦੂਜੇ ਪਾਸੇ ਗੱਲ ਕਰ ਲਓ, ਊਹਲ, ਲੰਬਾ ਦੁੱਗ, ਗੱਜ ਤੇ ਚੱਕੀ। ਇਹ ਉੱਪਰਲੀਆਂ ਸ਼ਾਖਾਵਾਂ ਹੋ ਗਈਆਂ, ਉਹ ਹੇਠਲੀਆਂ ਸੀ। ਬੀੜ ਗੁਰਦਿਆਲਪੁਰ ਜੰਗਲੀ ਜੀਵ ਸੈਂਚੁਰੀ ਕਿਹੜੇ ਜ਼ਿਲ੍ਹੇ 'ਚ ਹੈ ਜੀ? ਪਟਿਆਲਾ ਦੇ ਵਿੱਚ। ਸੋਹਣੀ ਮਹੀਵਾਲ ਦੀ ਪ੍ਰੇਮ ਕਹਾਣੀ ਕਿਹੜੇ ਦਰਿਆ ਨਾਲ ਜੁੜੀ ਹੋਈ ਹੈ ਜੀ? ਚਨਾਬ ਦੇ ਨਾਲ। ਹਾਂਜੀ, ਸੋਹਣੀ ਮਹੀਵਾਲ ਦੀ ਕਹਾਣੀ ਕਿਹਦੇ ਨਾਲ ਜੁੜੀ ਆ? ਚਨਾਬ ਦੇ ਨਾਲ। 314 ਨੰਬਰ ਪ੍ਰਸ਼ਨ ਹੈ ਜੀ ਆਪਣਾ। ਹਾਂਜੀ, ਸਤਲੁਜ ਦਰਿਆ ਪੰਜਾਬ ਵਿੱਚ ਕਿਹੜੀ ਥਾਂ ਤੇ ਸ਼ਿਵਾਲਿਕ ਦੀਆਂ ਪਹਾੜੀਆਂ ਵਿੱਚ ਦਾਖਲ ਹੁੰਦਾ ਹੈ? ਨੰਗਲ ਤੋਂ ਹੁੰਦਾ ਜੀ ਦਾਖਲ ਪੰਜਾਬ ਦੇ ਵਿੱਚ ਇਹ। ਦੁਆਬ ਸ਼ਬਦ ਕਿਹੜੀ ਭਾਸ਼ਾ ਦਾ ਜੀ? ਫਾਰਸੀ ਦਾ। ਪੰਜਾਬ ਸ਼ਬਦ ਵੀ ਕਿਹੜੀ ਭਾਸ਼ਾ ਦਾ? ਫਾਰਸੀ ਦਾ। ਮਹਾਰਾਜਾ ਰਣਜੀਤ ਸਿੰਘ ਦੀ ਸਭ ਤੋਂ ਮਹੱਤਵਪੂਰਨ ਜਿੱਤ ਕਿਹੜੀ ਸੀ? ਇਹ ਸੀ ਜੀ ਲਾਹੌਰ ਦੀ ਜਿੱਤ। ਮਹਾਰਾਜਾ ਰਣਜੀਤ ਸਿੰਘ ਨੇ ਕਿਹੜੇ ਗੁਰੂਆਂ ਦੇ ਨਾਮ ਦੇ ਸਿੱਕੇ ਜਾਰੀ ਕੀਤੇ? ਗੁਰੂ ਨਾਨਕ ਦੇਵ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ। ਲਾਹੌਰ ਦੀ ਸੰਧੀ ਉੱਪਰ ਹਸਤਾਖਰ ਕਦੋਂ ਹੋਏ? 9 ਮਾਰਚ 1846 ਈਸਵੀ। ਕਿਹੜੇ ਸ਼ਹਿਰ ਨੂੰ ਫੁੱਟਬਾਲ ਦੀ ਨਰਸਰੀ ਕਿਹਾ ਜਾਂਦਾ? ਇਹਨੂੰ ਕਹਿੰਦੇ ਜੀ ਮਾਹਿਲਪੁਰ ਨੂੰ, ਮਾਲਪੁਰ ਨੂੰ ਜਾਂ ਮਾਹਿਲਪੁਰ ਕਹਿ ਸਕਦੇ ਹਾਂ। ਸਰਕਾਰੇ ਖਾਲਸਾ ਜਾਂ ਦਰਬਾਰੇ ਖਾਲਸਾ ਦਾ ਨਾਮ ਆਪਣੀ ਸਰਕਾਰ ਨੂੰ ਕਿਸ ਨੇ ਦਿੱਤਾ ਸੀ? ਇਹ ਦਿੱਤਾ ਸੀ ਮਹਾਰਾਜਾ ਰਣਜੀਤ ਸਿੰਘ ਨੇ। 321 ਨੰਬਰ ਪ੍ਰਸ਼ਨ, ਗਦਰ ਦੀ ਧੀ ਕਿਹਨੂੰ ਕਿਹਾ ਗਿਆ ਜੀ? ਗੁਲਾਬ ਕੌਰ ਨੂੰ। ਕਿਹੜੇ ਸਾਲ ਵਿੱਚ 66 ਕੂਕਿਆਂ ਨੂੰ ਅੰਗਰੇਜ਼ਾਂ ਦੁਆਰਾ ਤੋਪਾਂ ਅੱਗੇ ਰੱਖ ਕੇ ਉਡਾ ਦਿੱਤਾ ਗਿਆ ਸੀ? 1872 ਈਸਵੀ ਦੇ ਵਿੱਚ। ਗੁਲਾਬ ਸਿੰਘ ਕਿਹੜੀ ਮਿਸਲ ਦਾ ਸੰਸਥਾਪਕ ਸੀ? ਇਹ ਸੀ ਜੀ ਡੱਲੇਵਾਲੀਆ। ਇਹਦਾ ਨਾਮ ਹੀ ਯਾਦ ਕਰ ਲਓ, ਗੁਲਾਬ ਸਿੰਘ ਡੱਲੇਵਾਲੀਆ। ਹਾਂਜੀ, ਪੰਜਾਬ ਦੀ ਪਹਿਲੀ ਮਹਿਲਾ ਮੁੱਖ ਸਕੱਤਰ ਕੌਣ ਸੀ? ਇਹ ਸਨ ਵਿੰਨੀ ਮਹਾਜਨ, ਪੰਜਾਬ ਦੀ ਪਹਿਲੀ ਮਹਿਲਾ ਮੁੱਖ ਸਕੱਤਰ।
ਆਜ਼ਾਦੀ ਤੋਂ ਬਾਅਦ ਕਿਹੜਾ ਸ਼ਹਿਰ ਚੰਡੀਗੜ੍ਹ ਦੇ ਹੋਂਦ ਵਿੱਚ ਆਉਣ ਤੋਂ ਪਹਿਲਾਂ ਪੰਜਾਬ ਦੀ ਰਾਜਧਾਨੀ ਸੀ? ਇਹ ਸੀ ਜੀ ਸ਼ਿਮਲਾ। ਪੰਜਾਬ ਦਾ ਪਹਿਲਾ ਲੋਕਪਾਲ ਕੌਣ ਸੀ? ਐਸ ਐਸ ਸੋਢੀ। ਕਾਮਾਗਾਟਾ ਮਾਰੂ ਦੇ ਬਾਬਾ ਗੁਰਦਿੱਤ ਸਿੰਘ ਦਾ ਜਨਮ ਕਿਹੜੇ ਜ਼ਿਲ੍ਹੇ ਵਿੱਚ ਹੋਇਆ ਸੀ ਜੀ? ਅੰਮ੍ਰਿਤਸਰ ਦੇ ਵਿੱਚ। ਹਰੀ ਸਿੰਘ ਨਲਵਾ ਦੀ ਮੌਤ ਕਦੋਂ ਹੋਈ? 1837 ਈਸਵੀ ਦੇ ਵਿੱਚ। ਅਣਵੰਡੇ ਪੰਜਾਬ ਦੇ ਕਿੰਨੇ ਜ਼ਿਲ੍ਹੇ ਆਜ਼ਾਦੀ ਤੋਂ ਬਾਅਦ ਭਾਰਤੀ ਪੰਜਾਬ ਨੂੰ ਦਿੱਤੇ ਗਏ? 13 ਜ਼ਿਲ੍ਹੇ। ਦੂਜਾ ਐਂਗਲੋ ਸਿੱਖ ਯੁੱਧ ਕਿੱਥੇ ਲੜਿਆ ਗਿਆ ਸੀ ਜੀ? ਚਿੱਲਿਆਂਵਾਲਾ ਦੇ ਵਿੱਚ। ਲਾਲਾ ਲਾਜਪਤ ਰਾਏ ਦੀ ਮੌਤ ਕਦੋਂ ਹੋਈ? 1928 ਈਸਵੀ ਦੇ ਵਿੱਚ। ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਕੇਂਦਰੀ ਯੂਨੀਵਰਸਿਟੀ ਸਥਿਤ ਹੈ ਜੀ? ਇਹ ਹੈ ਜੀ ਬਠਿੰਡਾ। ਹੁਣ ਇਹਦਾ ਸੈਂਟਰ ਕਿੱਥੇ ਗਿਆ? ਘੁੱਦੇ ਹੈ, ਬਠਿੰਡੇ ਦੇ ਵਿੱਚ ਆ। ਸਾਈਮਨ ਕਮਿਸ਼ਨ ਕਦੋਂ ਭਾਰਤ ਆਇਆ? 1928 ਈਸਵੀ ਦੇ ਵਿੱਚ। ਮਹਾਰਾਜਾ ਨਰਿੰਦਰ ਸਿੰਘ ਕਿਸ ਮਹਾਰਾਜੇ ਦਾ ਉੱਤਰਾਧਿਕਾਰੀ ਸੀ? ਪੇਪਰ ਵਿੱਚ ਆਇਆ ਹੋਇਆ ਪ੍ਰਸ਼ਨ ਹੈ ਜੀ। ਇਹ ਸੀ ਰਾਜਾ ਕਰਮ ਸਿੰਘ ਦਾ। ਪੰਜਾਬ ਦਾ ਰਾਜ ਪਸ਼ੂ ਕਿਹੜਾ ਜੀ? ਕਾਲਾ ਹਿਰਨ। ਹੀਰਾਕੁੰਡ ਡੈਮ ਕਿਸ ਨਦੀ ਉੱਪਰ ਬਣਿਆ ਹੋਇਆ ਜੀ? ਰਾਵੀ ਨਦੀ ਦੇ ਉੱਪਰ। ਕਿਹੜਾ ਡੈਮ? ਹੀਰਾਕੁੰਡ ਡੈਮ। ਜੌਨ ਸਾਂਡਰਸ ਦੀ ਹੱਤਿਆ ਕਿਸ ਨੇ ਕੀਤੀ ਸੀ? ਭਗਤ ਸਿੰਘ ਨੇ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਪਹਿਲੀ ਲੜਾਈ ਕਿਹੜੀ ਨਦੀ ਦੇ ਕਿਨਾਰੇ ਲੜੀ ਸੀ? ਇਹ ਨਦੀ ਦਾ ਨਾਮ ਸੀ ਜੀ ਗਿਰੀ। ਸਤਲੁਜ ਦਰਿਆ ਕਿਸ ਦਰਿਆ ਵਿੱਚ ਡਿੱਗਦਾ ਹੈ? ਇਹ ਡਿੱਗਦਾ ਜੀ ਚਨਾਬ ਦੇ ਵਿੱਚ। ਕੱਲ੍ਹ ਵੀ ਆਪਾਂ ਪ੍ਰਸ਼ਨ ਕੀਤਾ ਸੀ, ਆਪਾਂ ਮੈਪ ਵਿੱਚ ਥੋੜ੍ਹਾ ਬਹੁਤ ਦੇਖਿਆ ਸੀ ਇਹਨਾਂ ਦਾ। ਸਤਲੁਜ ਦੇ ਵਿੱਚ ਉੱਪਰੋਂ ਬਿਆਸ ਆ ਜਾਂਦਾ, ਬਿਆਸ ਦੇ ਵਿੱਚ ਸਤਲੁਜ ਮਿਲ ਜਾਂਦਾ, ਸਤਲੁਜ ਅੱਗੇ ਜਿਹੜਾ ਜਾ ਕੇ ਚਨਾਬ ਦੇ ਵਿੱਚ ਮਿਲ ਜਾਂਦਾ। ਸੈਨਿਕ ਸਕੂਲ ਕਪੂਰਥਲਾ ਕਿਹੜੇ ਮਹਿਲ ਵਿੱਚ ਹੈ ਜੀ? ਜਗਤਜੀਤ ਮਹਿਲ ਦੇ ਵਿੱਚ। ਸਰਹੰਦ ਨਹਿਰ ਕਿਹੜੀ ਨਦੀ ਤੋਂ ਨਿਕਲਦੀ ਆ ਜਾਂ ਜੁੜੀ ਹੋਈ ਆ? ਇਹ ਹੈ ਸਤਲੁਜ ਦੇ ਨਾਲ। ਅੰਮ੍ਰਿਤਸਰ ਅਤੇ ਲਾਹੌਰ ਵਿਚਕਾਰ ਭਾਰਤ ਵੱਲ ਆਖਰੀ ਰੇਲਵੇ ਸਟੇਸ਼ਨ ਕਿਹੜਾ ਜੀ? ਅਟਾਰੀ railway station. Punjab ਦੇ ਕਿਹੜੇ ਭੌਤਿਕੀ ਖੇਤਰ ਵਿੱਚ ਕਾਟਨ ਬੈਲਟ ਸਥਿਤ ਆ? ਇਹ ਹੈ ਜੀ ਮਾਲਵੇ ਦੇ ਵਿੱਚ, ਮਾਨਸਾ ਇਲਾਕਾ। ਅੰਮ੍ਰਿਤਸਰ ਅਤੇ ਪਟਿਆਲਾ ਤੋਂ ਇਲਾਵਾ ਤੀਜਾ ਸਿਵਲ ਏਵੀਏਸ਼ਨ ਕਲੱਬ ਪੰਜਾਬ ਵਿੱਚ ਕਿੱਥੇ ਸਥਿਤ ਹੈ? ਦੋ ਏਵੀਏਸ਼ਨ ਹੈਗੇ ਨੇ ਕਲੱਬ ਅੰਮ੍ਰਿਤਸਰ ਅਤੇ ਪਟਿਆਲਾ ਦੇ ਵਿੱਚ। ਤੀਜਾ ਕਿੱਥੇ ਹੈ ਜੀ? ਲੁਧਿਆਣਾ ਦੇ ਵਿੱਚ। ਪੰਜਾਬ ਦੀ ਪਹਿਲੀ ਮਹਿਲਾ IPS ਅਫਸਰ ਦਾ ਕੀ ਨਾਮ ਸੀ ਜੀ? ਇਹ ਸਨ ਕਿਰਨ ਬੇਦੀ। ਪੰਜਾਬ ਵਿੱਚ ਪੰਜਾਬੀ ਦੀ ਵਰਤੋਂ ਕਦੋਂ ਲਾਜ਼ਮੀ ਕੀਤੀ ਗਈ? 1967 ਈਸਵੀ ਦੇ ਵਿੱਚ। ਪੰਜਾਬ ਦੇਸ਼ ਦਾ ਲਗਭਗ ਕਿੰਨੇ ਪ੍ਰਤੀਸ਼ਤ ਦੁੱਧ ਉਤਪਾਦਨ ਕਰਦਾ ਜੀ? 8% ਦੇ ਲਗਭਗ। ਪੰਜਾਬ ਹਾਈ ਕੋਰਟ ਦਾ ਉਦਘਾਟਨ ਕਿਹਨੇ ਕੀਤਾ ਸੀ? ਪੰਡਿਤ ਜਵਾਹਰ ਲਾਲ ਨਹਿਰੂ ਨੇ। ਆਪਰੇਸ਼ਨ ਬਲੂ ਸਟਾਰ ਸਮੇਂ ਪੰਜਾਬ ਦਾ ਮੁੱਖ ਮੰਤਰੀ ਕੌਣ ਸੀ? ਕੋਈ ਨਹੀਂ ਸੀ ਜੀ, ਕਿਉਂਕਿ ਰਾਸ਼ਟਰਪਤੀ ਰਾਜ ਲਾਗੂ ਸੀ।
ਆਜ਼ਾਦੀ ਤੋਂ ਪਹਿਲਾਂ ਪੰਜਾਬ ਵਿੱਚ ਕਿੰਨੇ ਜ਼ਿਲ੍ਹੇ ਸਨ? ਇਹ ਸਨ ਜੀ 29। ਅਜੋਕੇ ਪੰਜਾਬ, ਜਿਹੜਾ ਅੱਜ ਦਾ ਪੰਜਾਬ 1966 ਤੋਂ ਬਾਅਦ ਦਾ ਬਣਿਆ ਹੋਇਆ, ਇਹਦਾ ਪਹਿਲਾ ਮੁੱਖ ਮੰਤਰੀ ਕੌਣ ਸੀ? ਇਹ ਸੀ ਜੀ ਗੁਰਮੁਖ ਸਿੰਘ ਮੁਸਾਫਿਰ। ਉੱਤਰ ਦੇਣ ਤੋਂ ਪਹਿਲਾਂ ਪ੍ਰਸ਼ਨ ਨੂੰ ਧਿਆਨ ਦੇ ਨਾਲ ਪੜ੍ਹਨਾ ਬਹੁਤ ਜ਼ਰੂਰੀ ਹੁੰਦਾ। ਇੱਥੇ 1966 ਤੋਂ ਬਾਅਦ ਦੀ ਗੱਲ ਕੀਤੀ ਗਈ ਸੀ। ਪੰਜਾਬ ਵਿੱਚ ਪਹਿਲੀ ਵਾਰ ਰਾਸ਼ਟਰਪਤੀ ਰਾਜ ਕਦੋਂ ਲਾਗੂ ਹੋਇਆ ਸੀ? 1951 ਈਸਵੀ। ਪੰਜਾਬ ਦੇ ਕਿਹੜੇ ਮੁੱਖ ਮੰਤਰੀ ਦਾ ਕਾਰਜਕਾਲ ਸਭ ਤੋਂ ਛੋਟਾ ਰਿਹਾ? ਇਹ ਰਿਹਾ ਜੀ ਗੋਪੀ ਚੰਦ ਭਾਰਗਵ ਦਾ। ਆਪਰੇਸ਼ਨ ਬਲੂ ਸਟਾਰ ਸਮੇਂ ਭਾਰਤ ਦਾ ਰਾਸ਼ਟਰਪਤੀ ਕੌਣ ਸੀ? ਗਿਆਨੀ ਜ਼ੈਲ ਸਿੰਘ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਸਭ ਤੋਂ ਪਹਿਲਾਂ ਵੋਟਾਂ ਕਦੋਂ ਹੋਈਆਂ? 1926 ਈਸਵੀ ਦੇ ਵਿੱਚ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪਹਿਲੀ ਮਹਿਲਾ ਪ੍ਰਧਾਨ ਕੌਣ ਸੀ? ਬੀਬੀ ਜਗੀਰ ਕੌਰ। ਗ੍ਰਾਮ ਪੰਚਾਇਤ ਦੀ ਬੈਠਕ ਮਹੀਨੇ ਵਿੱਚ ਕਿੰਨੀ ਵਾਰ ਹੋਣੀ ਜ਼ਰੂਰੀ ਹੈ? ਇੱਕ ਵਾਰ ਜੀ। ਇਹ ਚਲੋ ਕੁਐਸਚਨ ਪੰਜਾਬ ਨਾਲ ਸੰਬੰਧਿਤ ਸਿੱਧੇ ਤੌਰ ਤੇ ਹੈ ਨਹੀਂ। ਚਲੋ, ਪੰਜਾਬ ਵਿੱਚ ਪੰਚਾਇਤ ਸਮਿਤੀ ਦੇ ਮੈਂਬਰਾਂ ਦੀ ਗਿਣਤੀ ਘੱਟੋ ਘੱਟ ਕਿੰਨੀ ਹੋ ਸਕਦੀ ਹੈ ਜੀ? 10। ਆਨੰਦਪੁਰ ਸਾਹਿਬ ਦਾ ਮਤਾ ਕਦੋਂ ਪਾਸ ਕੀਤਾ ਗਿਆ? 1973 ਈਸਵੀ ਦੇ ਵਿੱਚ। ਪੰਜਾਬ ਤੋਂ ਭਾਰਤ ਦੇ ਕਿੰਨੇ ਪ੍ਰਧਾਨ ਮੰਤਰੀ ਚੁਣੇ ਗਏ? 3। ਗਿਆਨੀ ਜ਼ੈਲ ਸਿੰਘ ਭਾਰਤ ਦੇ ਕਿੰਨਵੇਂ ਰਾਸ਼ਟਰਪਤੀ ਸਨ? ਇਹ ਸਨ ਜੀ 7ਵੇਂ ਰਾਸ਼ਟਰਪਤੀ। 40 ਪ੍ਰਸ਼ਨ ਹੋਰ ਰਹਿ ਗਏ ਲਗਭਗ। ਪੰਜਾਬ ਤੋਂ ਸਭ ਤੋਂ ਪਹਿਲਾਂ ਲੋਕ ਸਭਾ ਦਾ ਸਪੀਕਰ ਕੌਣ ਬਣਿਆ ਸੀ ਜੀ? ਸਰਦਾਰ ਹੁਕਮ ਸਿੰਘ। ਕਿਹੜਾ ਪਹਿਲਾ ਪੰਜਾਬੀ ਭਾਰਤ ਦਾ ਰੱਖਿਆ ਮੰਤਰੀ ਬਣਿਆ ਸੀ? ਉਹ ਸੀ ਜੀ ਸਰਦਾਰ ਬਲਦੇਵ ਸਿੰਘ। ਪਹਿਲਾ ਪੰਜਾਬੀ ਸੀ ਜੀ, ਬਣਿਆ ਕੀ ਸੀ? ਭਾਰਤ ਦਾ ਰੱਖਿਆ ਮੰਤਰੀ। ਕੌਣ? ਬਲਦੇਵ ਸਿੰਘ। ਕਿਹੜਾ ਪਹਿਲਾ ਪੰਜਾਬੀ ਫਿਜੀ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ ਸੀ? ਇਹ ਸੀ ਜੀ ਮਹਿੰਦਰ ਚੌਧਰੀ। ਪੰਜਾਬ ਵਿੱਚ ਸਭ ਤੋਂ ਵੱਧ ਕਿਹੜੀ ਫਸਲ ਬੀਜੀ ਜਾਂਦੀ ਆ? ਕਣਕ ਬੀਜੀ ਜਾਂਦੀ ਸਭ ਤੋਂ ਵੱਧ ਜੀ। ਪੰਜਾਬ ਦੀ ਕੁੱਲ ਆਮਦਨ ਵਿੱਚ ਖੇਤੀ ਦਾ ਹਿੱਸਾ ਕਿੰਨੇ ਪਰਸੈਂਟ ਹੈ ਜੀ? ਲਗਭਗ 20%। ਪੰਜਾਬ ਦੀ ਇਲੈਕਟ੍ਰੋਨਿਕ ਸਿਟੀ ਕਿਹੜੀ ਆ? SAS ਨਗਰ ਮੋਹਾਲੀ। ਭਾਰਤ ਦੀ ਸਭ ਤੋਂ ਲੰਬੀ ਨਹਿਰ ਕਿਹੜੇ ਦਰਿਆ ਚੋਂ ਨਿਕਲਦੀ ਹੈ ਜੀ? ਸਤਲੁਜ ਦੇ ਵਿੱਚੋਂ। ਘੱਗਰ ਦਰਿਆ ਪੰਜਾਬ ਦੇ ਕਿੰਨੇ ਜ਼ਿਲ੍ਹਿਆਂ ਵਿੱਚੋਂ ਹੋ ਕੇ ਗੁਜ਼ਰਦਾ ਹੈ ਜੀ? ਇਹ ਗੁਜ਼ਰਦਾ ਜੀ 5 ਦੇ ਵਿੱਚੋਂ। ਲੁਧਿਆਣਾ ਨੂੰ ਕਿਹੜੇ ਦਰਿਆ ਦੀ ਸਭ ਤੋਂ ਲੰਬੀ ਹੱਦ ਲੱਗਦੀ ਆ? ਇਹ ਲੱਗਦੀ ਜੀ ਸਤਲੁਜ ਦੀ, ਜਾਂ ਇਹ ਕਹਿ ਲਈਏ ਸਤਲੁਜ ਨੂੰ ਕਿਹੜੇ ਜ਼ਿਲ੍ਹੇ ਦੀ ਸਭ ਤੋਂ ਲੰਬੀ ਹੱਦ ਲੱਗਦੀ ਆ? ਲੁਧਿਆਣਾ ਦੀ। ਹਾਂਜੀ, 371 ਨੰਬਰ ਪ੍ਰਸ਼ਨ ਜੀ। ਏਸ਼ੀਆ ਦਾ ਸਭ ਤੋਂ ਵੱਡਾ ਹੌਜ਼ਰੀ ਉਦਯੋਗ ਕਿੱਥੇ ਸਥਿਤ ਹੈ? ਲੁਧਿਆਣਾ ਦੇ ਵਿੱਚ। ਰੇਲਵੇ ਇੰਜਣ ਲਈ ਪੁਰਜੇ ਬਣਾਉਣ ਦਾ ਕਾਰਖਾਨਾ ਕਿੱਥੇ ਹੈ ਜੀ? ਪਟਿਆਲਾ। ਬੁੱਢਾ ਦਲ ਜਾਂ ਬੁੱਢਾ ਦਰਿਆ, ਇਹ ਕਿਹੜੇ ਦਰਿਆ ਵਿੱਚ ਡਿੱਗਦਾ ਜੀ? ਇਹ ਡਿੱਗਦਾ ਸਤਲੁਜ ਦੇ ਵਿੱਚ। ਕਈ ਨਿਕਲਦਾ ਕਿਤਾਬਾਂ ਵਿੱਚ ਲਿਖਿਆ ਹੋਇਆ, ਪਰ ਡਿੱਗਦਾ ਅਸਲ ਵਿੱਚ ਉੱਥੇ। ਹਰਗੋਬਿੰਦ ਪਲਾਂਟ ਕਿੱਥੇ ਹੈ ਜੀ? ਕਿਹੜੇ ਜ਼ਿਲ੍ਹੇ 'ਚ? ਬਠਿੰਡਾ ਦੇ ਵਿੱਚ ਆ, ਲਹਿਰਾ ਮੁਹੱਬਤ। ਪਠਾਨਕੋਟ ਰਾਹੀਂ ਕਿਹੜਾ ਦਰਿਆ ਪੰਜਾਬ ਵਿੱਚ ਦਾਖਲ ਹੁੰਦਾ? ਇਹ ਮੇਰਾ ਪ੍ਰਸ਼ਨ ਦੁਬਾਰਾ ਆ ਗਿਆ, ਚਲੋ ਰਾਵੀ ਹੁੰਦਾ ਜੀ।
ਪੰਜਾਬ ਦੇ ਦਰਿਆ ਕਿਹੜੀ ਦਿਸ਼ਾ ਵਿੱਚ ਵਹਿੰਦੇ ਹਨ? ਇਹ ਵਹਿੰਦੇ ਨੇ ਜੀ ਉੱਤਰ ਪੂਰਬ ਤੋਂ ਦੱਖਣ ਪੱਛਮ ਵੱਲ ਨੂੰ। ਸਤਲੁਜ ਨੂੰ ਪੰਜਾਬ ਦੇ ਹੋਰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਹੈ? ਇਹਨੂੰ ਕਿਹਾ ਜਾਂਦਾ ਜੀ ਲਾਲ ਦਰਿਆ। ਸਤਲੁਜ ਦਾ ਦੂਜਾ ਨਾਮ ਲਾਲ ਦਰਿਆ। ਬਾਬਾ ਗੁਰਦਿੱਤ ਸਿੰਘ ਨਾਲ ਜਾਪਾਨੀ ਕਾਮਾਗਾਟਾ ਮਾਰੂ ਸਮੁੰਦਰੀ ਜਹਾਜ਼ ਵਿੱਚ ਕਿੰਨੇ ਯਾਤਰੀ ਸੀ? 376। ਕਾਮਾਗਾਟਾ ਮਾਰੂ ਜਹਾਜ਼ ਕਲਕੱਤੇ ਕੋਲ ਬਜਬਜ ਘਾਟ ਕਦੋਂ ਪਹੁੰਚਿਆ? ਦੋ ਡੇਟਾਂ ਮਿਲਦੀਆਂ ਜੀ, 28 ਜਾਂ 29। 28 29 ਸਤੰਬਰ 1914 ਦੇ ਵਿੱਚ। ਬਾਂਗਰ ਦਾ ਇਲਾਕਾ ਕਿਹੜੇ ਦੋ ਦਰਿਆਵਾਂ ਵਿਚਕਾਰਲਾ ਇਲਾਕਾ ਜੀ? ਇਹ ਹੈ ਜੀ ਘੱਗਰ ਅਤੇ ਯਮੁਨਾ ਦੇ ਵਿਚਕਾਰਲਾ। ਆਪਾਂ ਪਹਿਲੀ ਵੀਡੀਓ ਵਿੱਚ ਵੀ ਗੱਲ ਕੀਤੀ ਸੀ, ਇਹਦੇ ਵਿੱਚ ਹਰਿਆਣੇ ਦਾ ਇਲਾਕਾ ਵੀ ਆ ਜਾਂਦਾ, ਕੁਛ ਕੁ ਇਲਾਕਾ ਆਪਣੇ ਪੰਜਾਬ ਦਾ ਆਉਂਦਾ। ਪੰਜਾਬ ਦੇ ਉੱਤਰ ਪੱਛਮ ਸਥਿਤ ਦਰਿਆਂ ਵਿੱਚੋਂ ਸਭ ਤੋਂ ਵੱਧ ਹਮਲਾਵਰ ਕਿਸ ਦਰਰੇ ਰਾਹੀਂ ਆਏ ਸਨ? ਇਹ ਆਏ ਸਨ ਜੀ ਖੈਬਰ ਦੇ ਦਰੇ ਰਾਹੀਂ, ਉੱਤਰ ਪੱਛਮ ਦੇ ਦਰਿਆਂ ਦੇ ਵਿੱਚੋਂ। ਹਾਕੀ ਦਾ ਮੱਕਾ ਕਿਹਨੂੰ ਕਹਿੰਦੇ? ਸੰਸਾਰਪੁਰ ਨੂੰ। ਚੌਧਰੀ ਦਾ ਘਰ ਕਿਹੜੇ ਸ਼ਹਿਰ ਨੂੰ ਕਿਹਾ ਜਾਂਦਾ? ਨਾਭਾ ਨੂੰ। ਪੰਜਾਬ ਦੀ ਸਭ ਤੋਂ ਉੱਚੀ ਚੋਟੀ ਕਿਹੜੀ ਹੈ ਜੀ? ਇਹ ਹੈ ਜੀ ਸਿਆਲੀ ਧਾਰੀ, ਸਿਆਲੀ ਧਾਰ ਸੌਰੀ, ਅਤੇ ਬਿਹਾਰੀ ਪੈ ਗਲਤ ਪੈ ਗਿਆ। ਭੱਟੀ ਰਾਜਪੂਤ ਦੇ ਨਾਮ ਤੇ ਕਿਹੜਾ ਸ਼ਹਿਰ ਵਸਿਆ ਜੀ? ਬਠਿੰਡਾ। ਅਨਹਦਗੜ੍ਹ ਕਿਸ ਸ਼ਹਿਰ ਦਾ ਪੁਰਾਣਾ ਨਾਮ ਹੈ ਜੀ? ਬਰਨਾਲਾ ਦਾ। ਕੀ ਨਾਮ ਹੈ ਜੀ? ਅਨਹਦਗੜ੍ਹ। ਪੁਸ਼ਪਾ ਗੁਜਰਾਲ ਸਾਇੰਸ ਸਿਟੀ ਕਿੱਥੇ ਹੈ ਜੀ? ਕਪੂਰਥਲਾ ਦੇ ਵਿੱਚ। ਸਿੱਖ ਵਿਰਾਸਤ ਕੰਪਲੈਕਸ ਕਿੱਥੇ ਆ? ਅਨੰਦਪੁਰ ਸਾਹਿਬ। ਭਾਰਤ ਦੇ ਪਹਿਲੇ ਪੁਲਾੜ ਯਾਤਰੀ ਸਨ ਰਾਕੇਸ਼ ਸ਼ਰਮਾ। ਉਹਨਾਂ ਦਾ ਸੰਬੰਧ ਪੰਜਾਬ ਦੇ ਕਿਹੜੇ ਜ਼ਿਲ੍ਹੇ ਨਾਲ ਸੀ? ਪਟਿਆਲਾ ਦੇ ਨਾਲ। ਬਾਰਕੀ ਮੈਮੋਰੀਅਲ ਕਿੱਥੇ ਆ ਜੀ? ਫਿਰੋਜ਼ਪੁਰ ਦੇ ਵਿੱਚ। ਲਵਲੀ ਯੂਨੀਵਰਸਿਟੀ ਕਿੱਥੇ ਆ? ਜਲੰਧਰ ਦੇ ਵਿੱਚ। ਗਰੇਵਾਲ ਸਪੋਰਟਸ ਐਸੋਸੀਏਸ਼ਨ ਦਾ ਸੰਬੰਧ ਕਿਸ ਨਾਲ ਆ? ਇਹਦਾ ਸੰਬੰਧ ਆ ਜੀ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਦੇ ਨਾਲ, ਕਿਉਂਕਿ ਇਹੀ ਜਿਹੜੀ ਐਸੋਸੀਏਸ਼ਨ ਆ ਉਹ ਖੇਡਾਂ ਆਯੋਜਿਤ ਕਰਦੀ ਆ। 393 ਨੰਬਰ ਪ੍ਰਸ਼ਨ, ਭਗਤ ਪੂਰਨ ਸਿੰਘ ਦਾ ਜਨਮ ਕਿੱਥੇ ਹੋਇਆ ਸੀ? ਲੁਧਿਆਣਾ ਦੇ ਵਿੱਚ। ਪੰਜਾਬ ਦੀ ਸਮੁੰਦਰ ਤਲ ਤੋਂ ਉਚਾਈ ਕਿੰਨੀ ਹੈ ਜੀ? ਲਗਭਗ 300 ਮੀਟਰ ਆ ਜੀ ਇਹ। ਬੰਗਲਾ ਕਿਹੜੇ ਸ਼ਹਿਰ ਦਾ ਪੁਰਾਣਾ ਨਾਮ ਆ ਜੀ? ਫਾਜ਼ਿਲਕਾ ਦਾ। ਕੀ ਨਾਮ ਆ ਜੀ? ਬੰਗਲਾ। ਪੰਜਾਬ ਦੀ ਪਹਿਲੀ ਮਹਿਲਾ ਡਿਪਟੀ ਕਮਿਸ਼ਨਰ ਕੌਣ ਸੀ? ਇਹ ਸੀ ਵਿੰਨੀ ਮਹਾਜਨ। ਮੁੱਖ ਸਕੱਤਰ ਵੀ ਇਹੀ ਸੀ। ਪਹਿਲਾਂ ਪ੍ਰਸ਼ਨ ਕੀਤਾ ਆਪਾਂ ਵਿੰਨੀ ਮਹਾਜਨ ਦਾ। ਰੌਕ ਗਾਰਡਨ ਦਾ ਨਿਰਮਾਣ ਕਿਹਨੇ ਕੀਤਾ ਸੀ ਜੀ? ਨੇਕ ਚੰਦ ਨੇ। ਪੰਜਾਬ ਦੇ ਮੱਧ ਵਿੱਚ ਕਿਹੜਾ ਜ਼ਿਲ੍ਹਾ? ਇਹ ਹੈ ਜੀ ਲੁਧਿਆਣਾ। ਓਲੰਪਿਕ ਖੇਡਾਂ ਵਿੱਚ ਭਾਗ ਲੈਣ ਵਾਲਾ ਪਹਿਲਾ ਸਿੱਖ ਖਿਡਾਰੀ ਕੌਣ ਸੀ? ਇਹ ਸੀ ਦਲੀਪ ਸਿੰਘ। ਜੇ ਮਿਲਖਾ ਸਿੰਘ ਪਾਇਆ ਹੋਇਆ ਤਾਂ ਬਹੁਤ ਜਣਿਆਂ ਨੇ ਕਨਫਿਊਜ਼ ਹੋ ਜਾਣਾ ਜੀ ਇੱਥੇ। ਲਾਸਟ ਪ੍ਰਸ਼ਨ ਜੀ, Punjab ਪੁਲਿਸ ਦਾ ਲੋਗੋ ਕੀ ਹੈ? ਇਹ ਹੈ ਜੀ ਸ਼ੁਭ ਕਰਮਨ ਤੇ ਕਬਹੂ ਨਾ ਟਰੋ। ਧੰਨਵਾਦ ਜੀ।